ਇਹ ਨਿਰਾ ਪੂਰਾ ਇੱਕੋ ਸੋਚ ਹੈ ਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਸੋਚ ਹੈ। ਪੰਜਾਬ ਦੇ ਵਿੱਚ ਜਿਹੜੀ ਆਪਸੀ ਭਾਈਚਾਰਾ, ਜਿਹੜੀ ਸਦਭਾਵਨਾ ਇੱਕ ਦੂਜੇ ਦੇ ਪ੍ਰਤੀ ਹੈਗੀ ਹੈ, ਗੂੜ੍ਹਾ ਪਿਆਰ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਹੈ। ਹੋਰ ਇਹਦਾ ਕੋਈ ਮਕਸਦ ਨਹੀਂ ਹੈ। ਇਹ ਮਾੜੇ ਅਨਸਰਾਂ ਦੀ ਸੋਚ ਹੈ ਤੇ ਮਾੜੇ ਅਨਸਰਾਂ ਨੇ ਕੀਤਾ ਹੈ। ਸਾਨੂੰ ਇਹਦੀ ਨਿੰਦਿਆ ਕਰਨਾ ਚਾਹੀਦੀ ਹੈ। ਲੇਕਿਨ ਉਹਨਾਂ ਦੀ ਸੋਚ ਦੇ ਮੁਤਾਬਕ ਉਹ ਚਾਹੁੰਦੇ ਹੈ ਕਿ ਅਸੀਂ ਭੜਕੀਏ, ਉਹ ਚਾਹੁੰਦੇ ਕਿ ਅਸੀਂ ਲੜੀਏ। ਅਸੀਂ ਇਸ ਤਰ੍ਹਾਂ ਦੀ ਲੜਾਈ 'ਚ ਨਹੀਂ ਆਉਣਾ। ਅੰਬੇਦਕਰ ਸਾਹਿਬ ਇੱਕ ਐਸੇ ਇਨਸਾਨ ਸੀ ਜਿਹੜੇ ਸਿੱਖ ਧਰਮ ਤੋਂ ਬਹੁਤ ਪ੍ਰਭਾਵਿਤ ਸੀ, ਜਿਹੜੇ ਕਿ ਸਿੱਖੀ ਨੂੰ, ਸਿੱਖ ਗੁਰੂ ਸਾਹਿਬਾਨ ਨੂੰ ਤੇ ਸਿੱਖੀ ਫਲਸਫੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਉਹ ਇਸ ਸੋਚ ਤੋਂ ਪ੍ਰਭਾਵਿਤ ਸੀ। ਇੱਥੋਂ ਤੱਕ ਕਿ ਅੰਬੇਦਕਰ ਸਾਹਿਬ ਨੇ ਇੱਕ ਵਾਰ ਪੂਰੇ ਦਲਿਤ ਸਮਾਜ ਨੂੰ ਲੈ ਕੇ ਸਿੱਖ ਬਣਨ ਦਾ ਫੈਸਲਾ ਕੀਤਾ ਤੇ ਉਹ ਬੁੱਧ ਧਰਮ ਅਪਣਾਉਣ ਤੋਂ ਪਹਿਲਾਂ ਸਿੱਖ ਧਰਮ ਅਪਣਾਉਣਾ ਚਾਹੁੰਦੇ ਸੀ। ਕੁਝ ਕਾਰਨ ਹੋ ਗਏ ਕਿ ਉਹ ਨਹੀਂ ਅਪਣਾ ਸਕੇ, ਲੇਕਿਨ ਉਹਨਾਂ ਦਾ ਪਿਆਰ ਜਿਹੜਾ ਸਿੱਖੀ ਪ੍ਰਤੀ ਘੱਟ ਨਹੀਂ ਹੈ। ਇਹ ਜਿਹੜੇ ਲੋਕ ਕਰ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅੰਬੇਦਕਰ ਸਿੱਖੀ ਨੂੰ ਕਿੰਨਾ ਪਿਆਰ ਕਰਦਾ ਸੀ। ਸੋ ਅਸੀਂ ਕਿਸੇ ਤਰ੍ਹਾਂ ਵੀ ਆਪਸ ਦੇ ਵਿੱਚ ਲੜਨ ਵਾਲੇ ਨਹੀਂ ਹੈ। ਇਹ ਫੇਰ ਉਹੀ ਕਾਲੇ ਦਿਨਾਂ 'ਚ ਸਾਨੂੰ ਝੋਕਣਾ ਚਾਹੁੰਦੇ ਆ, ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਏਗਾ। ਪਹਿਲਾਂ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਤੇ ਹੁਣ ਆਹ ਘਟਨਾ ਹੋਈ ਹੈ। ਇਹ ਇੱਕ ਲੜੀ ਹੈ ਜਿਹੜੀਆਂ ਕਿ ਕੁਝ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ।
ਬਾਰ-ਬਾਰ ਅੰਬੇਡਕਰ ਸਾਹਿਬ ਦੇ ਪੁਤਲੇ ਨੂੰ ਹੀ ਟਾਰਗੇਟ ਕੀਤਾ ਜਾਂਦਾ।
ਇਹ ਇਹਨਾਂ ਨੂੰ ਪਤਾ ਹੈ ਕਿ ਇੱਥੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਪਰਸੈਂਟੇਜ ਵਾਈਜ਼ ਦਲਿਤ ਬਰਾਦਰੀ ਇੱਥੇ ਜ਼ਿਆਦਾ ਹੈ। ਪਹਿਲਾਂ ਇਹ ਹਿੰਦੂ ਤੇ ਮੁਸਲਮਾਨਾਂ ਦੇ ਝਗੜੇ ਕਰਾਉਂਦੇ ਆ, ਇੱਥੇ ਉਹ ਹੋ ਨਹੀਂ ਸਕਦੇ। ਹਿੰਦੂ ਸਿੱਖ ਇੱਥੇ ਕਦੇ ਲੜੇ ਨਹੀਂ। ਹੁਣ ਇਹ ਸੋਚਦੇ ਦਲਿਤਾਂ ਦੇ ਨਾਲ ਲੜਾ ਕੇ ਦੇਖ ਲਈਏ, ਲੇਕਿਨ ਅੱਜ ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ ਹੈ। ਅਸੀਂ ਕਿਸੇ ਤਰ੍ਹਾਂ ਲੜਨੇ ਨੂੰ ਤਿਆਰ ਨਹੀਂ ਕਿਸੇ ਦੇ ਨਾਲ ਤੇ ਨਾ ਹੀ ਕੋਈ ਸਾਡੇ ਨਾਲ ਲੜ ਰਿਹਾ। ਇਹ ਬਿਨਾਂ ਕਾਰਨ ਇੱਕ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ, ਜਿਹੜੀ ਨੂੰ ਸਾਨੂੰ ਸਮਝਣਾ ਚਾਹੀਦਾ ਹੈ। ਉਹ ਚਾਹੁੰਦੇ ਹੈ ਕਿ ਮਾਹੌਲ ਖਰਾਬ ਹੋਵੇ, ਇੱਥੇ ਪੁਤਲੇ ਫੂਕੋ ਜੀ, ਇੱਥੇ ਧਰਨੇ ਲਾਓ ਜੀ, ਇੱਥੇ ਝਗੜੇ ਕਰੋ। ਅਸੀਂ ਇਹ ਕਰਨਾ ਨਹੀਂ, ਕਿਉਂਕਿ ਸਾਨੂੰ ਪਤਾ ਹੈ ਕਿ ਇਹ ਮਾੜੇ ਅਨਸਰਾਂ ਦਾ ਕੰਮ ਹੈ। ਮਾੜੇ ਅਨਸਰਾਂ ਨੂੰ ਨੱਪਣਾ ਚਾਹੀਦਾ ਹੈ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਤੁਰੰਤ ਉਹ ਬੰਦਿਆਂ ਨੂੰ ਫੜੇ ਤੇ ਉਹਨਾਂ ਨੂੰ ਸਜ਼ਾ ਦੇਵੇ ਜਿਹੜੀ ਬਣਦੀ ਹੈ।
ਚੰਨੀ ਸਾਹਿਬ, ਇੱਕ ਜਿਹੜੇ ਮੁੜ ਦੁਬਾਰਾ ਆਤੰਕੀ ਪੰਨੂ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕਿਹਾ ਗਿਆ ਕਿ ਇਸ 14 ਤਰੀਕ ਨੂੰ ਜਨਮ ਦਿਹਾੜੇ ਮੌਕੇ ਫਿਰ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ।
ਮੈਂ ਤੁਹਾਨੂੰ ਦੱਸਦਾ ਕਿ ਉਸ ਬੰਦੇ ਨੂੰ ਪਤਾ ਹੀ ਨਹੀਂ ਕਿ ਅੰਬੇਦਕਰ ਸਾਹਿਬ ਦਾ ਸਿੱਖੀ ਦੇ ਨਾਲ ਕਿੰਨਾ ਪਿਆਰ ਸੀ। ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਉਹ ਅੰਬੇਦਕਰ ਸਾਹਿਬ ਤਾਂ ਸਿੱਖ ਬਣਨਾ ਚਾਹੁੰਦੇ ਸੀ।
ਤੇ ਇਹ ਬੰਦਿਆਂ ਨੂੰ ਪਤਾ ਹੀ ਨਹੀਂ ਉਹ ਕਿੰਨਾ ਪਿਆਰ ਕਰਦੇ ਸੀ ਸਿੱਖੀ ਨੂੰ। ਇਸ ਤਰ੍ਹਾਂ ਥੋੜ੍ਹਾ ਭਟਕ ਜਾ ਕੇ ਭਟਕੇਗਾ ਕੋਈ। ਪੰਜਾਬ ਅੱਜ ਸੋਚ ਰੱਖਦਾ ਅੱਛੀ। ਪੰਜਾਬ ਦੇ ਲੋਕ ਪੜ੍ਹ ਕੇ ਲਿਖ ਚੁੱਕੇ ਹੈ। ਪੰਜਾਬ ਦੇ ਵਿੱਚ ਕਦੇ ਵੀ ਹਿੰਦੂ ਸਿੱਖ ਦੇ ਦੰਗੇ ਨਹੀਂ ਹੋਏ। ਪੰਜਾਬ ਦੇ ਵਿੱਚ ਕਦੇ ਵੀ ਦਲਿਤ ਸਿੱਖ ਦੇ ਦੰਗੇ ਨਹੀਂ ਹੋਏ। ਇੱਥੇ ਲੋਕ ਸਦਭਾਵਨਾ ਦੇ ਨਾਲ ਰਹਿੰਦੇ ਆ। ਜਿਹੜੀ ਅੱਗ ਲਗਾਉਣਾ ਚਾਹੁੰਦੇ ਆ, ਇਹ ਮਾੜੀ ਹੈ ਤੇ ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ।
ਪੁਤਲਿਆਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਾਰਵਾਈ, ਜਾਣੀ ਕਿਸ ਤਰ੍ਹਾਂ ਦੀ
ਤੁਹਾਡੀ ਐਸਐਸਪੀ ਨਾਲ ਗੱਲਬਾਤ ਹੋਈ?
ਦੇਖੋ, ਇੱਕ ਤਾਂ ਇਹ ਜਿਨ੍ਹਾਂ ਕੋਲ ਸਰਕਾਰ ਆ ਗਈ, ਇਹ ਪਿੱਛੇ ਫੋਟੋ ਤਾਂ ਲਾਉਂਦੇ ਅੰਬੇਦਕਰ ਸਾਹਿਬ ਦੀ, ਲੇਕਿਨ ਉਹਦੀ ਆਈਡੀਓਲੋਜੀ ਨਹੀਂ ਮੰਨਦੇ ਨਹੀਂ, ਉਹਦੀ ਸੋਚ ਨੂੰ ਮੰਨਦੇ ਨਹੀਂ, ਉਹਦੀ ਸੋਚ ਤੇ ਪਹਿਰਾ ਨਹੀਂ ਦਿੰਦੇ, ਉਹਦੇ ਬੁੱਤਾਂ ਦਾ ਇਹ ਘੱਟ ਤੇ ਘੱਟ ਉਹਨਾਂ ਦੀ ਰਾਖੀ ਨਹੀਂ ਕਰ ਸਕਦੇ।
ਜਿਹੜੀਆਂ ਰੱਖਣੀਆਂ ਚਾਹੀਦੀਆਂ?
ਇੰਟੈਲੀਜੈਂਸ ਕਿੱਥੇ ਹੈ? ਇੰਟੈਲੀਜੈਂਸ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਜੀ ਅੱਜ ਇਹ ਘਟਨਾ ਹੋ ਸਕਦੀ ਹੈ? ਜਿਹੜਾ ਮੁੱਖ ਮੰਤਰੀ ਹੈ, ਉਹਦੇ ਕੋਲ ਰੋਜ਼ ਇੰਟੈਲੀਜੈਂਸ ਦਾ ਡੀਆਈਜੀ ਆਉਂਦਾ ਹੈ ਜਾਂ ਏਡੀਜੀਪੀ, ਜਿਹਨੂੰ ਵੀ ਚਾਰਜ ਦਿੱਤਾ ਹੋਵੇ, ਉਹ ਕਿਉਂ ਨਹੀਂ ਦੇਖਦੇ ਬਈ? ਸੀਆਈਡੀ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਇਹੋ ਜਿਹੀਆਂ ਘਟਨਾਵਾਂ ਹੋ ਸਕਦੀਆਂ, ਜਦ ਕਿ ਬਾਹਰੋਂ ਬੰਦੇ ਗਲਤ ਬੋਲ ਰਹੇ ਹੈ? ਸੋ ਇਹ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਨੀਂਦ ਚੋਂ ਜਾਗੇ ਔਰ ਜਿਸ ਤਰ੍ਹਾਂ ਸਰਕਾਰਾਂ ਚੱਲਦੀਆਂ, ਉਸ ਤਰ੍ਹਾਂ ਚਲਾਵੇ। ਧੰਨਵਾਦ।